ਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡਿਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੇ, ਅਨਿਕ ਰੰਗ ਨਾਨਾ ਦ੍ਰਿਸ਼ਟਾਹੀ। ਦੇਹੀ ਮੈਂ ਤਿਸ ਕਾ ਵਿਸਰਾਮ। ਸਵਨ ਸਮਾਨ ਅਰਹਦ ਤਹ ਨਾਮ। ਨਾਮ ਦਿਖਾਈ, ਨਾਨਕ ਤਿਸ ਜਨ ਸੋਝੀ ਪਾਈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ। ਤਰਨ ਮਾਹੇ ਆਕਾਸ ਪਿਆ, ਪਰਬਤ ਹੈ ਪਾਰ ਬ੍ਰਹਮ। ਜੈਸੀ ਆਗਿਆ ਤੈਸਾ ਕਰਮ। ਪਉਣ ਪਾਣੀ ਮੈਂ ਸੰਤਰ ਮਾਹੀ, ਚਾਰ ਕੁੰਟ ਦਹੁ ਦਿਸੈ ਸਮਾਈ। ਸਾਧ ਨਾਨਕ ਸੁਖ ਪਾਉ। ਵੇਦ ਪੁਰਾਨ ਸਰਬ ਕਲਾ ਕਰ ਖੇਲੇ। ਸਰਬ ਜੋਤ ਮੈਂ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਕਾ ਨਾਸ। ਨਾਨਕ ਤਿਨ ਮੈਂ ਇਹੋ ਵਸਾਸ। ਸੁਨੈ ਸੁਭ ਬਚਨ ਸਰਬ ਵਿਆਪੀ। ਸਰਬ ਕਲਾ ਮਾਨ ਪਰ ਜਾਣੈ, ਅੰਤਰ ਵਸੈ ਬਾਹਰ ਨਾਨਕ ਦਰਸ਼ਨ ਦੇਖ ਸਭ ਹੋਈ। ਆਪ।
ਆਏ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਜਾਂਦਾ, ਕੀ ਕਹਿਣਾ?
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਨੂੰਗੋ ਯੂਨੀਅਨ ਅਤੇ ਪਟਵਾਰੀ ਯੂਨੀਅਨ ਵੱਲੋਂ ਸਰਬੱਤ ਦੇ ਭਲੇ ਲਈ ਮਹਾਰਾਜ ਦੇ ਪ੍ਰਕਾਸ਼ ਕਰਾਏ ਗਏ ਨੇ ਜੀ। ਅਸੀਂ ਇੱਥੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਸਭ ਦੇ ਝੋਲੀ ਖੁਸ਼ੀ ਨਾਲ ਭਰ ਕੇ ਰੱਖੇ ਜੀ।
ਸਾਹਿਬ ਦੇ ਪਾਠ ਆਏ ਸਾਲ ਕਰਾਉਂਦੇ ਪਟਵਾਰੀ ਯੂਨੀਅਨ ਵੱਲੋਂ, ਕੀ ਕਹਿਣਾ ਚਾਹੁੰਦੇ ਹੋ? ਕੀ ਦੇ ਭਲੇ ਵਾਸਤੇ?
ਦੀ ਰੈਵਨਿਊ ਪਟਵਾਰ ਯੂਨੀਅਨ ਤਹਿਸੀਲ ਸਮਾਣਾ ਤੇ ਕਾਨੂੰਗੋ ਸਾਹਿਬਾਨ ਤੇ ਸਮੂਹ ਸਟਾਫ ਆ ਜਿਹੜਾ ਤਹਿਸੀਲ ਸਮਾਣਾ ਦਾ, ਉਹਨਾਂ ਦੀ ਮਨੁੱਖਤਾ ਦੇ ਭਲਾਈ ਲਈ ਤੇ ਸਰਬੱਤ ਦੇ ਭਲੇ ਲਈ ਅਸੀਂ ਪ੍ਰਮਾਤਮਾ ਤੋਂ ਆਸਰਾ ਲੈ ਕੇ ਹਰੇਕ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ, ਤਾਂ ਜੋ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਸਾਡੇ ਸਾਰੇ ਸਟਾਫ ਤੇ ਬਣਿਆ ਰਹੇ।
ਅੱਜ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਸਾਰੇ ਪਟਵਾਰੀ ਯੂਨੀਅਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਹਰੇਕ ਸਾਲ ਜਿਹੜਾ ਆਪਣਾ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਵੱਲੋਂ ਹਰੇਕ ਸਾਲ ਮਨੁੱਖਤਾ ਦੀ ਭਲਾਈ ਲਈ ਪਾਠ ਕਰਾਉਂਦੇ ਹਾਂ ਜੀ, ਤੇ ਕਾਮਨਾਵਾਂ ਕਰਦੇ ਹਾਂ ਵੀ ਵੱਧ ਤੋਂ ਵੱਧ ਕੰਮ ਕਰਨ ਸਾਡੇ ਪਟਵਾਰੀ ਤੇ ਲੋਕ ਸਾਡੇ ਤੋਂ ਵੱਧ ਤੋਂ ਵੱਧ ਸੇਵਾਵਾਂ ਲੈਣ ਜੀ।